ਜਿਹੜੇ ਬੰਦੇ ਜੈਨੂਅਨ Licence ਲਿੱਤੇ ਆ, ਸਕੂਲ ਵਾਲਿਆਂ ਦੇ ਕੋਲੇ ਜਾ ਕੇ ਪ੍ਰੋਪਰ ਟ੍ਰੇਨਿੰਗਸ ਲਈਆਂ, ਮੈਲਟ ਪ੍ਰੋਗਰਾਮ ਪ੍ਰੋਪਰ ਲਾਏ ਹੋਏ ਆ, ਉਹਨਾਂ ਦੇ ਲਈ ਸਾਡਾ ਪੂਰਾ ਸਟੈਂਡ ਆ।
ਪਰ ਮਸਲਾ ਇੱਕੋ ਹੀ ਆ ਵੀ Licence ਸਸਪੈਂਡ ਕਿਉਂ?
ਜਿਹੜਾ ਕੋਈ ਵੀ ਗਲਤ ਤਰੀਕੇ ਨਾਲ Licence ਲੈਂਦਾ, ਉਹਨਾਂ ਦੇ ਉਸੇ ਵੇਲੇ ਜਿਹੜੇ ਹੈਗੇ ਆ ਸਸਪੈਂਡ ਕੀਤੇ ਜਾਣਗੇ।
ਕਿਉਂਕਿ ਹਮੇਸ਼ਾ ਆਪਾਂ ਟਰੱਕਿੰਗ ਇੰਡਸਟਰੀ ਨਾਲ ਖੜ੍ਹਦੇ ਹਾਂ, ਪਹਿਲਾਂ ਵੀ ਖੜ੍ਹਦੇ ਰਹੇ ਹਾਂ ਅਤੇ ਅੱਜ ਵੀ ਖੜ੍ਹੇ ਹਾਂ ਅਤੇ ਅੱਗੇ ਤੋਂ ਵੀ ਖੜਾਂਗੇ, ਕਿਉਂਕਿ ਜਿਹੜਾ ਸਾਡਾ ਕਹਿ ਲਓ ਕਿ ਇਹ ਜਿਹੜੀ ਹੈਗੀ ਆ ਲਾਈਫ ਲਾਈਨ ਆ ਟਰੱਕਿੰਗ ਇੰਡਸਟਰੀ, ਜਿਹੜੀ ਵੀ ਆਪਣੀ ਇਕੋਨਮੀ ਨੂੰ ਤੋਰਨ ਦੇ ਵਿੱਚ।
ਕਿਵੇਂ ਤੈਅ ਕਰਦੇ ਆ ਵੀ ਇਹਨੇ ਜੈਨੂਅਨ ਲਿਆ ਸੀ ਇਹਨੇ? ਕਿਉਂਕਿ ਦੇਖੋ ਸਾਰੇ ਕਹਿੰਦੇ ਅਸੀਂ ਦੇਖੋ ਜੀ ਸੇਫਟੀ ਟੈਸਟ ਵੀ ਦਿੱਤਾ, ਅਸੀਂ ਰਿਟਨ ਟੈਸਟ ਚਾਹੇ AZ ਦਾ ਉਹ ਵੀ ਦਿੱਤਾ, ਫਿਰ ਅਸੀਂ ਰੋਡ ਟੈਸਟ ਤੇ ਵੀ ਗਏ ਆ, ਉਹ ਤੋਂ ਪਹਿਲਾਂ ਸਾਰਾ ਕੁਝ ਅਸੀਂ ਪ੍ਰੋਪਰ ਦਿੱਤਾ, ਫਿਰ ਉਹ ਕਹਿੰਦੇ ਅਸੀਂ ਗਲਤ ਕਿਵੇਂ ਹੋਏ? ਤਾਂ ਗੱਡੀਆਂ ਤੋਂ ਵੀ ਗਏ। ਮਤਲਬ ਇਹ ਲੱਗਦਾ ਨਹੀਂ ਸੀ ਜੀ ਪਹਿਲਾਂ ਇੱਕ ਨੋਟਿਸ ਦੇਣਾ ਚਾਹੀਦਾ ਸੀ?
ਅੱਜ ਨਹੀਂ ਤੇ ਕੱਲ੍ਹ ਨੂੰ ਜੇ ਕੋਈ ਚੀਜ਼ ਸਾਹਮਣੇ ਆਉਂਦੀ ਹੈ, ਡੈਫੀਨੇਟਲੀ ਉਹਦੇ ਉੱਪਰ ਜਿਹੜਾ ਐਕਸ਼ਨ ਲਿਆ ਜਾਂਦਾ। ਉਹਦੇ ਵਿੱਚ ਇਹ ਵੀ ਗੱਲ ਹੈਗੀ, ਜਿੱਦਾਂ ਆਪਾਂ ਕਰਦੇ ਹਾਂ ਕਿ ਜਿੱਦਾਂ ਕਈ ਭੈਣ ਭਰਾ ਜਿਹੜੇ ਵੀ ਹੁੰਦੇ ਜੈਨੂਅਨ ਹੁੰਦੇ ਆ, ਜਦੋਂ ਵੱਡੇ ਨੰਬਰ ਦੇ ਵਿੱਚ ਇੱਦਾਂ ਦੀਆਂ ਚੀਜ਼ਾਂ ਆਉਂਦੀਆਂ, ਜੈਨੂਅਨ ਬੰਦੇ ਵੀ ਕਈ ਰਗੜੇ ਜਾਂਦੇ ਆ। ਸੋ ਆਪਾਂ ਮੇਕ ਸ਼ੋਰ ਇਹ ਕਰਾਂਗੇ ਕਿ ਉਹਨਾਂ ਦੀ ਹੈਲਪ ਕੀਤੀ ਜਾਵੇ। ਸੋ ਇਹ ਆਪਣੀ ਕੋਸ਼ਿਸ਼ ਹੈਗੀ ਹੈ ਕਿ ਆਪਾਂ ਜਿਹੜਾ ਵੀ ਭੈਣ ਭਰਾ ਹੈਗਾ ਉਹਨਾਂ ਨਾਲ ਖੜਾਂਗੇ, ਜਿਹੜਾ ਜੈਨੂਅਨ ਲੱਗਦਾ। ਲੇਕਿਨ ਜਿਹੜੀ ਇਨਵੈਸਟੀਗੇਸ਼ਨ ਦੇ ਵਿੱਚ ਚੀਜ਼ ਸਾਹਮਣੇ ਆਈ, ਉਹਨਾਂ ਨੇ ਆਪਣੇ ਪ੍ਰੂਫ ਦਿੱਤੇ ਆ ਜੀ।
ਕਿ ਕੁਝ ਬਾਈ ਆਪਣੇ ਭਰਾ ਹੈਗੇ ਆ ਜਿਨ੍ਹਾਂ ਦੇ Licence ਸਸਪੈਂਡ ਕਰਤੇ, ਉਹ ਸਕੂਲ ਅਜੇ ਵੀ ਚੱਲ ਰਹੇ ਆ। ਡਿਮਾਂਡ ਇਹੀ ਆ ਐਜ਼ ਏ ਟਰੱਕਰ ਕਿ Licence ਜਿਹੜਾ 72 ਘੰਟਿਆਂ ਦੇ ਵਿੱਚ ਇਹਨਾਂ ਦੇ ਜਿਹੜੇ ਬਹਾਲ ਕਰਕੇ ਦਿੱਤੇ ਜਾਣ, ਜੇ ਨਹੀਂ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਫਿਰ ਧਰਨੇ ਵਾਲੇ ਰੂਪ ਦੇ ਵਿੱਚ ਵੀ ਸਾਨੂੰ ਵੇਖਣਗੇ। ਠੋਕ ਕੇ ਪਹਿਲੇ ਦਿਨ ਤੋਂ ਜੇ ਇਹਨਾਂ ਦੇ ਨਾਲ ਖੜੇ ਆ, ਜੇ ਇਹ ਇਨੋਸੈਂਟ ਨੇ, ਇਹ ਨਹੀਂ ਹੈ ਕਿ ਅੱਜ ਇਹਨਾਂ ਨਾਲ ਆਏ ਫੋਟੋਆਂ ਕਰਾਈਆਂ ਤੇ ਅਸੀਂ ਘਰਾਂ ਨੂੰ ਚੱਲ ਗਏ ਤੇ ਇਹ ਘਰਾਂ ਨੂੰ ਚੱਲ ਗਏ। ਮੈਂ ਤੇ ਸੇਖੋਂ ਉਹਨਾਂ ਬੰਦਿਆਂ ਚੋਂ ਆ, ਬਾਈਜ਼ਨ ਦੀ ਸਟ੍ਰਾਈਕ ਹੋਈ ਸੀਗੀ, ਆਪਣੇ ਲੋਡ ਛੱਡ ਕੇ ਹਫਤਾ ਉੱਥੇ -30 ਡਿਗਰੀ ਦੇ ਵਿੱਚ ਵੀ ਬੈਠੇ ਰਹੇ। ਇਹਨਾਂ ਦੇ Licence ਇਹਨਾਂ ਨੂੰ ਲੈ ਕੇ ਦੇਵਾਂਗੇ, ਇਹ ਇਹਨਾਂ ਦੇ ਨਾਲ ਵਾਅਦਾ ਆ। ਠੀਕ ਆ, ਆਪਾਂ 72 ਘੰਟੇ ਦੀ ਡਿਮਾਂਡ ਰੱਖੀ ਆਪਣੀ, ਕਿਉਂਕਿ ਜਿਹੜੀ ਗਵਰਨਮੈਂਟ ਹੁੰਦੀ ਆ ਨਾ, ਅਸੀਂ ਉਹਨਾਂ ਦੇ ਅੱਗੇ ਰਿਕੁਐਸਟ ਨਹੀਂ ਰੱਖ ਸਕਦੇ, ਅਸੀਂ ਉਹਨਾਂ ਅੱਗੇ ਡਿਮਾਂਡ ਰੱਖ ਸਕਦੇ ਹਾਂ। ਨਹੀਂ ਤੇ ਇਹਨਾਂ ਨੂੰ ਵੀ ਪੁੱਛ ਕੇ ਵੇਖ ਲਓ ਵੀ ਸਾਰੇ ਧਰਨਾ ਲਾਉਣ ਨੂੰ ਹੀ ਅੱਜ ਤਿਆਰ ਸੀਗੇ, ਪਰ ਆਪਾਂ ਪਹਿਲੋਂ ਕਿਹਾ ਵੀ ਇੱਕ ਵਾਰੀ ਟੇਬਲ ਟਾਕ ਕਰ ਲਈਏ। ਇਹ ਸਾਡੀ ਟੇਬਲ ਟਾਕ ਸੀਗੀ। ਇਹਨਾਂ ਨੇ ਯਾਰ ਹੁਣ ਕੰਮ ਤੇ ਕਿਤੇ ਕਰਨਾ ਹੀ ਹੈ ਨਾ। ਹੁਣ ਇਹਨਾਂ ਚੋਂ ਕਿੰਨੇ ਬੰਦੇ ਜਿਹੜੇ ਵਿਚਾਰੇ ਮੇਰੇ ਵਰਗੇ ਮੁੜ ਕੇ ਫੈਕਟਰੀਆਂ 'ਚ ਧੱਕੇ ਖਾਣ ਨੂੰ ਤਿਆਰ ਹੋਏ ਬੈਠੇ ਆ, ਘਰ ਤੇ ਚਲਾਉਣਾ ਨਾ ਕਿਸੇ ਨੇ। ਹੁਣ ਇਹਨਾਂ ਨੇ ਤਾਂ ਇੱਕ ਚਿੱਠੀ ਕੱਢਤੀ ਵੀ ਅਸੀਂ 90 ਦਿਨਾਂ ਦੇ ਵਿੱਚ ਵੇਖਾਂਗੇ ਜੀ। 90 ਦਿਨਾਂ 'ਚ ਤੁਸੀਂ ਇਹਨਾਂ ਦੇ ਹਾਲਾਤ ਵੇਖ ਲਿਓ ਕੀ ਬਣਨੇ ਆ।
ਸਤਿ ਸ਼੍ਰੀ ਅਕਾਲ ਜੀ, ਮੈਂ ਭੁਪਿੰਦਰ ਗਰੇਵਾਲ, Daily Post Punjabi ਤੁਹਾਡਾ ਸਵਾਗਤ ਹੈ ਜੀ। ਬਰੈਂਪਟਨ ਵਿਖੇ ਮੌਜੂਦ ਹਾਂ ਔਰ ਮੇਰੇ ਨਾਲ ਪ੍ਰਮਿਤ ਸਰਕਾਰੀਆ, ਟਰਾਂਸਪੋਰਟ ਮਿਨਿਸਟਰ ਓਂਟਾਰੀਓ ਦੇ। ਪਿਛਲੇ ਦਿਨੀ ਇੱਕ ਮਸਲਾ ਹੋਇਆ ਸੀ ਜਿਹਦੇ 'ਚ 185 ਜਿਹੜੇ ਬੰਦਿਆਂ ਦੇ Licence ਸਸਪੈਂਡ ਹੋਏ ਸੀ AZ, ਔਰ ਉਹਦੇ ਸੰਬੰਧ ਦੇ ਵਿੱਚ ਇੱਕ ਇਕੱਠ ਰੱਖਿਆ ਗਿਆ ਸੀ। ਸੋ ਸਰਕਾਰੀਆ ਸਾਹਿਬ, ਕੀ ਕਹਿਣਾ ਚਾਹੋਗੇ? ਇੱਥੇ ਲੋਕ ਇਕੱਠੇ ਹੋਏ ਨੇ, ਆਪਣੀਆਂ ਆਪਣੀਆਂ ਪ੍ਰੋਬਲਮਾਂ ਦੱਸੀਆਂ ਨੇ, ਸਭ ਦੀਆਂ ਵੱਖ-ਵੱਖ ਪ੍ਰੋਬਲਮਾਂ ਨੇ, ਪਰ ਮਸਲਾ ਇੱਕੋ ਹੀ ਆ ਵੀ Licence ਸਸਪੈਂਡ ਕਿਉਂ? ਕੀ ਕਹਿਣਾ ਚਾਹੋਗੇ?
ਵੇਖੋ ਜੀ, ਸਾਡੀ ਮਿਨਿਸਟਰੀ ਦਾ ਇੱਕ ਜੋ ਸਾਨੂੰ ਪਤਾ ਲੱਗਾ ਸੀ ਵੀ ਜਿਹੜੇ ਕਈ ਡਿਸਆਨੈਸਟ Licence ਲੈ ਕੇ ਆਪਣੇ ਰੋਡ ਦੇ ਉੱਤੇ ਚੱਲ ਰਹੇ ਸੀ, ਉਹਦੇ ਉੱਤੇ ਸਾਨੂੰ ਐਕਸ਼ਨ ਲੈਣਾ ਬਹੁਤ ਜ਼ਰੂਰੀ ਸੀ ਤੇ ਅਸੀਂ ਲਿਆ ਸੀਗਾ ਆਪਣੇ ਵੱਲੋਂ। ਸੋ ਉਸ ਦੇ ਬਿਹਾਫ 'ਤੇ ਇੱਥੇ ਕਈ ਵੀਰ ਜਿਹੜੇ ਆਏ ਸੀ, ਉਹ ਕਹਿੰਦੇ ਸੀ ਸਾਡਾ ਜੈਨੂਅਨ ਕੇਸ ਹੈਗਾ ਵੀ ਅਸੀਂ ਨਹੀਂ ਕੋਈ ਇਹੋ ਜਿਹਾ ਕੰਮ ਕੀਤਾ।
ਸੋ ਅਸੀਂ ਉਹਨਾਂ ਦੀ ਗੱਲਬਾਤ ਸੁਣਨ ਆ ਰਹੇ ਸੀਗੇ, ਪਰ ਸਾਡੇ ਮਿਨਿਸਟਰੀ ਵੱਲੋਂ ਬਹੁਤ ਸਖਤ ਰੂਲ ਹੈਗੇ ਆ ਵੀ ਜਿਹੜਾ ਕੋਈ ਵੀ ਗਲਤ ਤਰੀਕੇ ਨਾਲ ਲਾਇਸੈਂਸ ਲੈਂਦਾ, ਉਹਨਾਂ ਦੇ ਉਸੇ ਵੇਲੇ ਜਿਹੜੇ ਹੈਗੇ ਆ ਸਸਪੈਂਡ ਕੀਤੇ ਜਾਣਗੇ। ਸੋ ਅਸੀਂ ਆਪਣੇ ਵੱਲੋਂ ਜਿਹੜੀ ਰੋਡ ਸੇਫਟੀ ਆ, ਉਹ ਸਾਡਾ ਸਭ ਤੋਂ ਇੰਪੋਰਟੈਂਟ ਚੀਜ਼ ਹੈਗੀ ਆ, ਤੇ ਜੇ ਕੋਈ ਜੈਨੂਇਨ ਕੇਸ ਹੈਗਾ, ਜ਼ਰੂਰ ਅਸੀਂ ਕੇਸ ਬਾਈ ਕੇਸ ਉਹਨੂੰ ਦੇਖ ਸਕਦੇ ਹਾਂ।
ਕਿਉਂਕਿ ਕੀ ਚਾਹੀਦਾ ਜੀ, ਜਿਵੇਂ ਲੋਕ ਕਹਿੰਦੇ ਵੀ ਸਾਡੇ ਜੈਨੂਅਨ, ਆਪਾਂ ਉਹਨਾਂ ਨੂੰ ਕਿਵੇਂ ਸਿੱਧ ਕਿਵੇਂ ਕਰਾਂਗੇ ਜੀ ਵੀ this is a genuine, this is a fake? ਉਹਨੂੰ ਕਿਵੇਂ ਕੀ ਮਤਲਬ ਕੀ ਉਹਦੇ ਚ ਆਪਾਂ ਕੀ ਮੁੱਦਾ ਕੀ ਲੈ ਕੇ ਚੱਲਾਂਗੇ ਮੇਨ ਵੀ ਇਦਾਂ ਦੇਖ ਕੇ ਸਹੀ ਲੱਗੂ, ਇਦਾਂ ਦੇਖ ਕੇ ਗਲਤ ਲੱਗੂ?
ਵੇਖੋ ਜੀ, ਸਾਡੇ ਕੋਲ ਕਈ ਜਿਹੜੀ ਇਨਵੈਸਟੀਗੇਸ਼ਨ ਚੱਲ ਰਹੀ ਹੈ ਇਸ ਵਕਤ, ਮਿਨਿਸਟਰੀ ਵੱਲੋਂ ਵੀ, ਹੋਰਾਂ ਵੱਲੋਂ ਵੀ, ਅਸੀਂ ਉਹਦੇ ਉੱਤੇ ਕੰਮ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ। ਸੋ ਜੇ ਇਹ ਕਹਿ ਰਹੇ ਵੀ ਅਸੀਂ ਨਹੀਂ ਕੋਈ ਗਲਤ ਕੰਮ ਕੀਤਾ, ਤੇ ਉਹਦੇ ਵਿੱਚ ਫਿਰ ਅਸੀਂ ਵੈਰੀਫਾਈ ਕੀਤਾ ਜਾ ਸਕਦਾ।
ਕਿਉਂਕਿ ਉਹ ਕਹਿੰਦੇ ਅਸੀਂ ਅਲੱਗ-ਅਲੱਗ ਟੈਸਟ ਦਿੱਤੇ ਸੀ, ਸੇਫਟੀ ਟਰਾਂਸਪੈਸੀ ਜਿਹਨੂੰ ਆਪਾਂ ਕਹਿ ਦਿੰਦੇ ਆ, ਤੇ ਇਹਦੇ ਵਿੱਚ ਕਿੰਨੇ ਕੁ ਸਕੂਲ ਇਨਵੋਲਵ ਆ ਜੀ ਜਿਹੜੇ ਟੋਟਲ ਜਿਹਦੇ ਵਿੱਚ ਹਾਲੇ ਤੱਕ ਕਾਰਵਾਈ ਹੋ ਰਹੀ ਹੈ? ਕੁਛ ਇਹੋ ਜਿਹਾ ਕੁਛ ਹੈ ਜੀ?
ਵੇਖੋ ਜੀ, ਆਉਣ ਵਾਲੇ ਦਿਨਾਂ ਦੇ ਵਿੱਚ ਸਾਡੇ ਵੱਲੋਂ ਤੇ ਪੁਲਿਸ ਵੱਲੋਂ ਵੀ ਇਹ ਦਿੱਤਾ ਜਾਊਗਾ ਸਾਰੀ ਇਨਫੋਰਮੇਸ਼ਨ, ਜਿਹੜੇ ਜਿਹੜੇ ਵੀ ਜਿੱਦਾਂ ਕੋਈ ਫਰਾਡੂਲੈਂਟ ਤਰੀਕੇ ਨਾਲ ਕਿਸੇ ਨੇ ਲਾਇਸੈਂਸ ਦਿੱਤੇ ਗਏ ਆ। ਸੋ ਉਹ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਹੋਰ ਇਨਫੋਰਮੇਸ਼ਨ ਜਿਹੜੀ ਹੈਗੀ ਪਬਲਿਕਲੀ ਰਿਲੀਜ਼ ਕਰਾਂਗੇ।
ਧੰਨਵਾਦ। ਸਾਡੇ ਨਾਲ ਐਮਪੀਪੀ ਅਮਰਜੋਤ ਸਿੰਘ ਸੰਧੂ। ਸੰਧੂ ਸਾਹਿਬ ਇੱਥੇ ਆਏ ਸੀਗੇ, ਆਪਾਂ ਮੁਸ਼ਕਲਾਵਾਂ ਸੁਣੀਆਂ, ਤੁਸੀਂ ਕਿਵੇਂ ਦੇਖਦੇ ਹੋ ਇਸ ਚੀਜ਼ ਨੂੰ?
ਬਿਲਕੁਲ ਆਪਣੇ ਭਾਜੀ, ਪਹਿਲਾਂ ਤਾਂ ਮੈਂ ਧੰਨਵਾਦ ਕਰਦਾ ਮੇਰੇ ਭਰਾ ਵਾ ਸੇਖੋ ਸਾਹਿਬ ਤੇ ਗਗਨਦੀਪ ਸੰਧੂ, ਇਹਨਾਂ ਨੇ ਜਿਹੜੇ ਸਾਰੇ ਨੇ ਭਰਾਵਾਂ ਨੂੰ ਇਕੱਠੇ ਕੀਤਾ, ਕਿਉਂਕਿ ਕੰਸਰਨ ਜਿਹੜੇ ਲੋਕਾਂ ਦੇ ਕਾਫੀ ਸਾਨੂੰ ਪਿਛਲੇ ਸਮੇਂ ਤੋਂ ਕਾਲਾਂ ਆ ਰਹੀਆਂ, ਲੋਕੀ ਕਾਫੀ ਕੰਸਰਨਡ ਹੈਗੇ ਜਿਨ੍ਹਾਂ ਦੇ ਲਾਇਸੈਂਸ ਜਿਹੜੇ ਸਸਪੈਂਡ ਕੀਤੇ ਗਏ ਆ, ਤੇ ਅਸੀਂ ਵੀ ਉਹਨਾਂ ਨਾਲ ਹਮਦਰਦੀ ਰੱਖਦੇ ਹਾਂ ਜੀ, ਕਿਉਂਕਿ ਜਿਹੜਾ ਵੀ ਇੱਥੇ ਕੈਨੇਡਾ ਦੇ ਵਿੱਚ ਆਇਆ, ਆਬਵੀਅਸਲੀ ਹਰ ਕੋਈ ਆਪਣੇ ਪਰਿਵਾਰ ਦੇ ਨਾਲ ਆਇਆ, ਆਪਣਾ ਪਰਿਵਾਰ ਪਾਲਣਾ ਲੋਕਾਂ ਨੇ। ਬਟ ਜਿੱਦਾਂ ਆਪਾਂ ਗੱਲ ਕੀਤੀ ਇੱਥੇ ਕਿ ਜਿਹੜੀ ਮਿਨਿਸਟਰੀ ਕੋਲ ਜਿਹੜੀ ਰਿਪੋਰਟ ਆਈ ਹੈ ਜੀ, ਜਿਹੜੀ ਇਨਵੈਸਟੀਗੇਸ਼ਨ ਹੋਈ ਹੈ ਕਿ ਉਹਦੇ ਵਿੱਚ ਉਹਨਾਂ ਨੇ ਲਾਇਸੈਂਸ ਸਸਪੈਂਡ ਕੀਤੇ ਆ ਕਿ ਜਿਨ੍ਹਾਂ ਨੇ ਡਿਸਓਨੈਸਟੀ ਦੇ ਨਾਲ ਇਨਵੈਸਟੀਗੇਸ਼ਨ ਦੇ ਵਿੱਚ ਜਿਹਨਾਂ ਦੇ ਨਾਮ ਆਏ ਆ ਕਿ ਉਹਨਾਂ ਨੇ ਕਿਸੇ ਨਾ ਕਿਸੇ ਗਲਤ ਤਰੀਕੇ ਦੇ ਨਾਲ ਜਿਹੜਾ ਲਾਇਸੈਂਸ ਜਿਹੜਾ ਜੀ ਓਬਟੇਨ ਕੀਤਾ ਵਾ। ਸੋ ਉਹ ਆਪਾਂ ਸਾਰਿਆਂ ਦੀ ਗੱਲਬਾਤ ਅੱਜ ਸੁਣੀ ਆ। ਨੋ ਡਾਊਟ ਇਹਦੇ ਵਿੱਚ ਕਾਫੀ ਭਰਾ ਆਪਣੇ ਜੈਨੂਅਨ ਵੀ ਹੋਣਗੇ ਜਿਨ੍ਹਾਂ ਨਾਲ ਧੱਕਾ ਹੋਇਆ। ਸੋ ਆਪਾਂ ਅੱਜ ਉਹਨਾਂ ਨੂੰ ਦੱਸਿਆ ਕਿ ਤੁਸੀਂ ਆਪਣਾ ਇੱਥੇ ਜਿਹੜਾ ਸਾਨੂੰ ਈਮੇਲ ਕਰ ਸਕਦੇ ਆ, ਜਿਹੜੇ ਵੀ ਭੈਣ ਭਰਾ ਨੂੰ ਲੱਗਦਾ ਕਿ ਉਹਨਾਂ ਨਾਲ ਧੱਕਾ ਹੋਇਆ, ਕਿ ਉਹਨਾਂ ਦਾ ਕੇਸ ਬਿਲਕੁਲ ਜੈਨੂਅਨ ਆ, ਤੇ ਆਪਾਂ ਵੀ ਉਹਨਾਂ ਦਾ ਮੋਢੇ ਨਾਲ ਮੋਢਾ ਲਾ ਕੇ ਖੜਾਂਗੇ। ਜੋ ਵੀ ਆਪਾਂ ਕਰ ਸਕਦੇ ਹੋਏ ਡੈਫੀਨੇਟਲੀ ਕੋਸ਼ਿਸ਼ ਕਰਾਂਗੇ ਕਿ ਉਹਨਾਂ ਦੇ ਲਾਇਸੈਂਸ ਜਿਹੜੇ ਬਹਾਲ ਕੀਤੇ ਜਾਣ। ਲੇਕਿਨ ਜਦੋਂ ਕਈ ਵਾਰੀ ਇਨਵੈਸਟੀਗੇਸ਼ਨ ਹੁੰਦੀ ਉਹਦੇ ਵਿੱਚ ਤੁਹਾਨੂੰ ਪਤਾ ਜਿੰਨੀ ਦੇਰ ਤੱਕ ਪੂਰੀ ਕੰਪਲੀਟ ਨਹੀਂ ਹੁੰਦੀ, ਕਈ ਵਾਰੀ ਸਾਡੇ ਹੱਥ ਦੇ ਵਿੱਚ ਚੀਜ਼ਾਂ ਨਹੀਂ ਹੁੰਦੀਆਂ। ਬਟ ਇਹੋ ਹੀ ਆਪਾਂ ਆਸ਼ਵਾਸਨ ਦੇਣ ਇੱਥੇ ਸਾਰਿਆਂ ਨੂੰ ਆਏ ਹਾਂ ਭਰਾਵਾਂ ਨੂੰ, ਕਿਉਂਕਿ ਹਮੇਸ਼ਾ ਹੀ ਆਪਾਂ ਟਰੱਕਿੰਗ ਇੰਡਸਟਰੀ ਨਾਲ ਖੜ੍ਹਦੇ ਹਾਂ, ਪਹਿਲਾਂ ਵੀ ਖੜ੍ਹਦੇ ਰਹੇ ਹਾਂ ਤੇ ਅੱਜ ਵੀ ਖੜ੍ਹੇ ਹਾਂ ਤੇ ਅੱਗੇ ਤੋਂ ਵੀ ਖੜਾਂਗੇ, ਕਿਉਂਕਿ ਜਿਹੜਾ ਸਾਡਾ ਕਹਿ ਲਓ ਕਿ ਇਹ ਜਿਹੜੀ ਹੈਗੀ ਆ ਲਾਈਫ ਲਾਈਨ ਆ ਟਰੱਕਿੰਗ ਇੰਡਸਟਰੀ, ਜਿਹੜੀ ਵੀ ਆਪਣੀ ਇਕੋਨਮੀ ਨੂੰ ਤੋਰਨ ਦੇ ਵਿੱਚ, ਆਪਣਾ ਜੇ ਗਰੋਸਰੀ ਸਟੋਰ ਗੱਲ ਕਰੀਏ ਉਹਨਾਂ ਨੂੰ ਭਰਨ ਦੇ ਵਿੱਚ ਜਾਂ ਆਪਣੀ ਮੈਡੀਕਲ ਸਪਲਾਈਜ਼ ਦੇ ਵਿੱਚ, ਕੋਵਿਡ ਦੇ ਵਿੱਚ ਆਪਾਂ ਦੇਖੀਏ ਇਹਨਾਂ ਦਾ ਬਹੁਤ ਵੱਡਾ ਰੋਲ ਆ। ਸੋ ਆਪਣਾ ਵੀ ਫਰਜ਼ ਆ ਕਿ ਆਪਾਂ ਇਹਨਾਂ ਨਾਲ ਜਿਹੜਾ ਖੜੀਏ। ਸੋ ਬਿਲਕੁਲ ਕੋਸ਼ਿਸ਼ ਹੋਊਗੀ ਕਿ ਜਿਹੜੇ ਭਰਾ ਜੈਨੂਅਨ ਹੈਗੇ ਕਿਸੇ ਨਾਲ ਧੱਕਾ ਨਾ ਹੋਵੇ। ਸੋ ਅੱਜ ਆਪਾਂ ਉਹਨਾਂ ਨੂੰ ਦੱਸਿਆ ਕਿ ਤੁਸੀਂ ਈਮੇਲ ਕਰ ਸਕਦੇ ਆ, ਆਪਣੇ ਨਾਲ ਜੇ ਕੋਈ ਉਹਨਾਂ ਕੋਲ ਪ੍ਰੂਫ ਹੈਗੇ ਉਹ ਨਾਲ ਆਪਣੇ ਅਟੈਚ ਕਰ ਸਕਦੇ ਆ ਜੀ। ਸੋ ਕੋਸ਼ਿਸ਼ ਕਰਾਂਗੇ ਕਿ ਉਹਨਾਂ ਦੀ ਹੈਲਪ ਕੀਤੀ ਜਾਵੇ।
ਪਰ ਸੰਧੂ ਸਾਹਿਬ, ਉਹਨਾਂ ਦੇ ਕਹਿਣ ਮੁਤਾਬਕ ਅਸੀਂ ਹੁਣ ਚਲੋ ਇਹ ਤਾਂ ਕੋਈ ਵੀ ਨਹੀਂ ਕਹਿੰਦਾ ਹੁੰਦਾ ਵੀ ਮੈਂ ਗਲਤ ਲਿਆ ਜਾਂ ਸਹੀ ਲਿਆ, ਉਹ ਤਾਂ ਇੱਕ ਅਲੱਗ ਵਿਸ਼ਾ ਹੈ, ਪਰ ਆਪਾਂ ਇਹਦਾ ਮਾਪਦੰਡ ਕਿਵੇਂ ਤੈਅ ਕਰਦੇ ਹਾਂ ਵੀ ਇਹਨੇ ਜੈਨੂਅਨ ਲਿਆ ਸੀ ਇਹਨੇ? ਕਿਉਂਕਿ ਦੇਖੋ ਸਾਰੇ ਕਹਿੰਦੇ ਅਸੀਂ ਦੇਖੋ ਜੀ ਸੇਫਟੀ ਟੈਸਟ ਵੀ ਦਿੱਤਾ, ਅਸੀਂ ਰਿਟਨ ਟੈਸਟ ਚਾਹੇ AZ ਦਾ ਉਹ ਵੀ ਦਿੱਤਾ, ਫਿਰ ਅਸੀਂ ਰੋਡ ਟੈਸਟ 'ਤੇ ਵੀ ਗਏ ਹਾਂ, ਉਹ ਤੋਂ ਪਹਿਲਾਂ ਸਾਰਾ ਕੁਝ ਅਸੀਂ ਪ੍ਰੋਪਰ ਦਿੱਤਾ, ਫਿਰ ਉਹ ਕਹਿੰਦੇ ਅਸੀਂ ਗਲਤ ਕਿਵੇਂ ਹੋਏ? ਕਈਆਂ ਦੇ ਤੁਸੀਂ ਸੁਣਿਆ ਜਿਵੇਂ ਮੌਰਗੇਜ ਦੀ ਪ੍ਰੋਬਲਮ ਆ, ਕਿਸੇ ਦਾ ਕੋਈ ਬੱਚਾ ਹੋਣ ਵਾਲਾ ਕੁਛ, ਮਤਲਬ ਉਹ ਕਹਿੰਦੇ ਅਸੀਂ ਤਾਂ ਗੱਡੀਆਂ ਤੋਂ ਵੀ ਗਏ। ਮਤਲਬ ਇਹ ਲੱਗਦਾ ਨਹੀਂ ਸੀ ਜੀ ਪਹਿਲਾਂ ਇੱਕ ਨੋਟਿਸ ਦੇਣਾ ਚਾਹੀਦਾ ਸੀ, ਫਿਰ ਆਪਾਂ ਇੱਕ ਮੰਨ ਲਓ ਤੁਸੀਂ ਕਸੂਰਵਾਰ ਹੋ, ਤੁਸੀਂ ਉਹਨੂੰ ਆਪਾਂ ਕੋਈ ਵੈਸੇ ਆਪਾਂ ਇੱਕ ਐਗਜ਼ਾਮਪਲ ਦੇ ਰਹੇ ਹਾਂ, ਕੋਈ ਕਹਿ ਦੇਵੇ ਤੂੰ ਤਾਂ ਭਾਈ ਗਲਤ ਵੋਟ ਲੈ ਕੇ ਐਮਪੀ ਬਣਿਆ, ਤੈਨੂੰ ਅਸੀਂ ਸਸਪੈਂਡ ਕਰਦੇ ਹਾਂ, ਤੇ ਤੁਹਾਨੂੰ ਦੱਸਣ ਦਾ ਮੌਕਾ ਹੀ ਨਾ ਦਿੱਤਾ ਜਾਵੇ। ਇਹਨੂੰ ਤੁਸੀਂ ਕਿੰਨਾ ਕੁ ਸਹੀ ਮੰਨਦੇ ਹੋ?
ਦੇਖੋ ਗਰੇਵਾਲ ਸਾਹਿਬ, ਜਦੋਂ ਵੀ ਕੋਈ ਇਨਵੈਸਟੀਗੇਸ਼ਨ ਹੁੰਦੀ ਹੈ ਜੀ, ਇਨਵੈਸਟੀਗੇਸ਼ਨ ਕਈ ਵਾਰੀ ਸਾਲਾਂ ਸਾਲਾਂ ਤੱਕ ਚੱਲਦੀ ਰਹਿੰਦੀ ਆ। ਜੇ ਇਨਵੈਸਟੀਗੇਸ਼ਨ ਦੇ ਵਿੱਚ ਕੋਈ ਚੀਜ਼ ਸਾਹਮਣੇ ਆਉਂਦੀ ਹੈ ਕਿ ਆਹ ਚੀਜ਼ ਗਲਤ ਹੋਈ ਆ, ਤਾਂ ਡੈਫੀਨੇਟਲੀ ਉਹਦਾ ਜਿਹੜਾ ਡਿਊ ਪ੍ਰੋਸੈਸ ਹੁੰਦਾ ਵਾ, not only trucking industry ਦੇ ਵਿੱਚ, ਹਰ ਇੰਡਸਟਰੀ ਦੇ ਵਿੱਚ ਆਪਾਂ ਦੇਖਦੇ ਹਾਂ, ਜੇ ਵੀ ਲੱਗਦਾ ਕਿਤੇ ਕਿ ਆਹ ਚੀਜ਼ ਕੋਈ ਡਿਸਓਨੈਸਟੀ ਦੇ ਨਾਲ ਹੋਈ, ਇੱਥੇ ਹੇਰਾਫੇਰੀ ਹੋਈ ਆ, ਅੱਜ ਨਹੀਂ ਤੇ ਕੱਲ੍ਹ ਨੂੰ ਜੇ ਕੋਈ ਚੀਜ਼ ਸਾਹਮਣੇ ਆਉਂਦੀ ਹੈ, ਡੈਫੀਨੇਟਲੀ ਉਹਦੇ ਉੱਪਰ ਜਿਹੜਾ ਐਕਸ਼ਨ ਲਿਆ ਜਾਂਦਾ। ਉਹਦੇ ਵਿੱਚ ਇਹ ਵੀ ਗੱਲ ਹੈਗੀ, ਜਿੱਦਾਂ ਆਪਾਂ ਕਰਦੇ ਹਾਂ ਕਿ ਜਿੱਦਾਂ ਕਈ ਭੈਣ ਭਰਾ ਜਿਹੜੇ ਵੀ ਹੁੰਦੇ ਜੈਨੂਅਨ ਹੁੰਦੇ ਆ, ਜਦੋਂ ਵੱਡੇ ਨੰਬਰ ਦੇ ਵਿੱਚ ਇਦਾਂ ਦੀਆਂ ਚੀਜ਼ਾਂ ਆਉਂਦੀਆਂ, ਜੈਨੂਅਨ ਬੰਦੇ ਵੀ ਕਈ ਰਗੜੇ ਜਾਂਦੇ ਆ। ਸੋ ਆਪਾਂ ਮੇਕ ਸ਼ੋਰ ਇਹ ਕਰਾਂਗੇ ਕਿ ਉਹਨਾਂ ਦੀ ਹੈਲਪ ਕੀਤੀ ਜਾਵੇ, ਕੋਈ ਆਪਣਾ ਭੈਣ ਭਰਾ ਜਿਹੜਾ ਜੈਨੂਅਨ ਆ, ਉਹਨੂੰ ਇਹ ਚੀਜ਼ ਨਾ ਪੀਨਲਾਈਜ਼ ਨਾ ਕੀਤਾ ਜਾਵੇ, ਕਿਉਂਕਿ ਲੋਕੀ ਬਹੁਤ ਇਮੋਸ਼ਨਲ ਸਟੋਰੀਜ਼ ਲੋਕਾਂ ਦੀਆਂ ਹੈਗੀਆਂ, ਲੋਕੀ ਆਪਣੀ ਮੌਰਗੇਜ ਦੇਣ ਤੋਂ, ਲੋਕਾਂ ਦੇ ਕਈਆਂ ਦੇ ਜਿਹੜੇ ਵਾਈਫ ਪ੍ਰੈਗਨੈਂਟ ਆ, ਰਾਈਟ, ਉਹਨਾਂ ਗੱਡੀ ਨਹੀਂ ਚਲਾ ਸਕਦੇ। ਸੋ ਇਹ ਆਪਣੀ ਕੋਸ਼ਿਸ਼ ਹੈਗੀ ਆ ਕਿ ਆਪਾਂ ਜਿਹੜਾ ਵੀ ਭੈਣ ਭਰਾ ਹੈਗਾ ਉਹਨਾਂ ਨਾਲ ਖੜਾਂਗੇ, ਜਿਹੜਾ ਜੈਨੂਅਨ ਲੱਗਦਾ। ਲੇਕਿਨ ਜਿਹੜੀ ਇਨਵੈਸਟੀਗੇਸ਼ਨ ਦੇ ਵਿੱਚ ਚੀਜ਼ ਸਾਹਮਣੇ ਆਈ, ਉਹਨਾਂ ਨੇ ਆਪਣੇ ਪ੍ਰੂਫ ਦਿੱਤੇ ਆ ਜੀ। ਜੇ ਆਪਾਂ ਕੱਲ੍ਹ ਨੂੰ ਗੱਲ ਕਰਾਂਗੇ ਕਿ ਇਹ ਭਰਾ ਜੈਨੂਅਨ ਹੈਗਾ, ਉਹ ਆਪਾਂ ਉਹਨੂੰ ਚੀਜ਼ ਨੂੰ ਕਾਊਂਟਰ ਕਰ ਸਕਦੇ ਹੋ, ਆਪਣਾ ਕਾਊਂਟਰ ਕਰਨਗੇ ਕਿ ਆਹ ਚੀਜ਼ ਨਹੀਂ ਜੀ, ਇਹਨਾਂ ਦੇ ਖਿਲਾਫ ਆਹ ਪ੍ਰੂਫ ਹੈਗਾ। ਸੋ ਤਾਂ ਹੀ ਆਪਾਂ ਫਿਰ ਅਪੀਲ ਕਰਦੇ ਹਾਂ ਕਿ ਜਿਹੜਾ ਵੀ ਭੈਣ ਭਰਾ ਜੈਨੂਅਨ ਹੈਗਾ, ਉਹ ਤੁਸੀਂ ਡੈਫੀਨੇਟਲੀ ਅੱਗੇ ਆਓ ਤੇ ਆਪਾਂ ਉਹਦੀ ਬਿਲਕੁਲ ਹੈਲਪ ਕਰਾਂਗੇ।
ਕੋਈ ਸਕੂਲਾਂ ਦਾ ਕੁਝ ਪਤਾ ਜੀ, ਕਿੰਨੇ ਕੁ ਸਕੂਲ ਆ ਇਹ ਜਿਨ੍ਹਾਂ ਦੇ ਲਾਇਸੈਂਸ ਸਸਪੈਂਡ ਕੀਤੇ ਗਏ ਨੇ, ਜਿਵੇਂ 2, 4 ਕੁਛ ਇਹੋ ਜਿਹਾ ਨੰਬਰ ਹੈ ਜੀ?
ਕਾਫੀ ਸਕੂਲ ਆ ਜੀ, ਮੈਜੋਰਿਟੀ ਦੇ ਵਿੱਚ ਦੋ ਚਾਰ ਸਕੂਲ ਜਿਹੜੇ ਹੈਗੇ ਜਿਨ੍ਹਾਂ ਦੇ ਜ਼ਿਆਦਾ ਸਸਪੈਂਸ਼ਨ ਹੋਈਆਂ ਵਾ, ਲੇਕਿਨ ਕਾਫੀ ਸਕੂਲ ਜਿਹੜੇ ਹੈ ਕਿਤੇ ਕੋਈ ਪੰਜ ਬੱਚੇ, ਕਿਤੇ ਦੋ ਬੱਚੇ, ਲੇਕਿਨ ਮੈਜੋਰਿਟੀ ਦੇ ਵਿੱਚ ਦੋ ਚਾਰ ਸਕੂਲ ਜਿਹੜੇ ਹੈਗੇ ਆ, ਜੇ ਇਨਵੈਸਟੀਗੇਸ਼ਨ ਚੱਲਦੀ, ਮੈਂ ਅੱਜ ਨਾਂ ਨਹੀਂ ਲਵਾਂਗਾ, ਲੇਕਿਨ ਕਾਫੀ ਸਕੂਲ ਹੈਗੇ, ਲੇਕਿਨ ਮੈਜੋਰਿਟੀ ਦੇ ਵਿੱਚ ਦੋ ਚਾਰ ਸਕੂਲ ਜਿਹੜੇ ਹੈਗੇ ਆ ਜੀ।
ਧੰਨਵਾਦ ਬਾਈ ਜੀ।
Thank you ਜੀ।
ਸੋ ਸੇਖੋਂ ਬਾਈ, ਕਿਵੇਂ ਆ ਜਿਹੜਾ ਅੱਜ ਜਿਵੇਂ ਮੰਤਰੀ ਜੀ ਆਏ ਸੀ ਜਾਂ ਐਮਪੀਪੀ ਆਪਣੇ ਅਮਰਜੋਤ ਸਿੰਘ ਸੰਧੂ, ਉਹਨਾਂ ਨੇ ਕਿਹਾ ਵੀ ਉਹ ਵਿਸ਼ਵਾਸ ਦਿਵਾ ਕੇ ਗਏ ਵੀ ਅਸੀਂ ਕਾਰਵਾਈ ਕਰਾਂਗੇ, ਸਾਨੂੰ ਆਪਣੇ ਜਿਹੜੇ ਤੁਹਾਨੂੰ ਲੱਗਦਾ ਵੀ ਅਸੀਂ ਜੈਨੂਅਨ ਦਿੱਤੇ ਨੇ ਤਾਂ ਸਾਨੂੰ ਡਾਕੂਮੈਂਟ ਅਟੈਚ ਕਰਕੇ ਸਾਨੂੰ ਭੇਜ ਦਿੱਤਾ ਜਾਵੇ, ਅਸੀਂ ਉਹਦੀ ਇਨਵੈਸਟੀਗੇਸ਼ਨ ਕਰਾਂਗੇ। ਤੁਸੀਂ ਕਿਵੇਂ ਵੇਖਦੇ ਹੋ?
ਦੇਖੋ ਭਾਜੀ, ਅਸੀਂ ਇਹ ਪਹਿਲੇ ਦਿਨ ਤੋਂ ਹੀ ਇਹੀ ਡਿਮਾਂਡ ਕਰਦੇ ਪਏ ਆ, ਚਾਹੇ ਡਰਾਈਵਰ 1000, ਚਾਹੇ 500, ਚਾਹੇ 200, ਜਿੰਨਾ ਮਰਜ਼ੀ ਹੋਵੇ, ਜਿਨ੍ਹਾਂ ਦੇ ਲਾਇਸੈਂਸ ਸਸਪੈਂਡ ਹੋਏ ਆ। ਬਟ ਜਿਨ੍ਹਾਂ ਦੇ ਜੈਨੂਅਨ ਸਸਪੈਂਡ ਹੋਏ ਲਾਇਸੈਂਸ, ਮਤਲਬ ਵੀ ਲਾਇਸੈਂਸ ਉਦੋਂ ਜਦੋਂ ਲਿੱਤੇ ਸੀ ਇਹਨਾਂ ਨੇ, ਕਿਸੇ ਦਾ ਪਹਿਲੀ ਵਾਰੀ ਕਲੀਅਰ ਹੋਇਆ, ਕਿਸੇ ਦਾ ਦੂਜੀ ਵਾਰੀ 'ਚ ਕਲੀਅਰ ਹੋਇਆ, ਕਿਸੇ ਦਾ ਤੀਜੀ ਵਾਰੀ 'ਚ ਵੀ ਹੋਇਆ ਹੋਇਆ, ਮੁੰਡੇ ਇਹੋ ਜਿਹੇ ਵੀ ਹੈਗੇ ਵਿੱਚ ਇਹਨਾਂ ਦੇ। ਹੁਣ ਮੰਨ ਲਓ ਵੀ ਜੇ ਮੈਂ ਪਹਿਲੀ ਵਾਰੀ ਫੇਲ ਹੋ ਗਿਆ, ਮੇਰੇ ਕੋਲ ਕੋਈ ਜੁਗਾੜ ਹੈਗਾ ਲਾਉਣ ਨੂੰ, ਉਹ ਬੰਦਾ ਦੂਜੀ ਵਾਰੀ ਅਪਣਾ ਲੈਂਦਾ, ਤੀਜੀ ਵਾਰੀ ਲਾ ਲੈਂਦਾ ਨਾ ਜੁਗਾੜ। ਕੋਈ ਤੀਜੀ ਵਾਰੀ ਜਾ ਕੇ ਚੌਥੀ ਵਾਰੀ 'ਚ ਕੋਈ ਨਹੀਂ ਪਹੁੰਚਦਾ ਹੈਗਾ। ਜਿਹੜੇ ਬੰਦੇ ਜੈਨੂਅਨ ਲਾਇਸੈਂਸ ਲਿੱਤੇ ਆ, ਸਕੂਲ ਵਾਲਿਆਂ ਦੇ ਕੋਲੇ ਜਾ ਕੇ ਪ੍ਰੋਪਰ ਟ੍ਰੇਨਿੰਗਸ ਲਈਆਂ, ਮੈਲਟ ਪ੍ਰੋਗਰਾਮ ਪ੍ਰੋਪਰ ਲਾਏ ਹੋਏ ਆ, ਉਹਨਾਂ ਦੇ ਲਈ ਸਾਡਾ ਪੂਰਾ ਸਟੈਂਡ ਆ। ਉਹਨਾਂ ਲਈ ਸਾਨੂੰ ਚਾਹੇ ਮੰਤਰੀ ਆਏ ਸੀਗੇ ਜਾਂ ਆਪਣੇ ਕੋਲੇ, ਉਹਨਾਂ ਨਾਲ ਪੂਰਾ ਮੀਟਿੰਗ ਵਗੈਰਾ ਰੱਖਣੀਆਂ ਪੈਣ ਹੋਰ ਅੱਗੇ ਇਨ ਫਿਊਚਰ, ਜਾਂ ਸਾਨੂੰ ਹੋਰ ਇਸ ਤੋਂ ਵੀ ਉੱਤੇ ਕਿਤੇ ਜਾਣਾ ਪਵੇ, ਅਸੀਂ ਹਰੇਕ ਪਾਸੇ ਇਹਨਾਂ ਦਾ ਸਾਥ ਦੇਣ ਨੂੰ ਤਿਆਰ ਬੈਠੇ ਹਾਂ ਜੀ।
ਪਰ ਜੇ ਆਪਾਂ ਹੁਣ ਕਈ ਵੀਰ ਆਏ ਨੇ, ਕਈ ਹਰ ਇੱਕ ਦੀ ਸਟੋਰੀ ਵੱਖਰੀ ਵੱਖਰੀ ਹੈ, ਕਿਸੇ ਦੀ ਮੌਰਗੇਜ ਦੀ ਪ੍ਰੋਬਲਮ ਆ, ਕਿਸੇ ਦਾ ਲਾਇਸੈਂਸ ਉਹਨਾਂ ਨੇ ਈਵਨ ਜੀ ਤੱਕ ਨਹੀਂ ਛੱਡਿਆ, ਲਾਇਸੈਂਸ ਵੀ ਗੱਡੀ ਤੱਕ ਜੋਗੇ ਵੀ ਨਹੀਂ ਛੱਡੇ। ਪਰ ਜਿਵੇਂ 90 ਦਿਨ ਦੇ, ਉਹ ਕਹਿੰਦੇ ਅਸੀਂ 90 ਦਿਨ ਦੇ ਵਿੱਚ ਇੰਨੇ ਰੁਪਈਏ ਕਮਾ ਲੈਣੇ ਸੀ, ਹੁਣ ਅਸੀਂ ਨਵੇਂ ਸਿਰੇ ਤੋਂ ਕਿੱਥੋਂ 3 ਮਹੀਨਿਆਂ ਬਾਅਦ 5-5 ਹਜ਼ਾਰ ਲਾਵਾਂਗੇ, ਫਿਰ 2 ਮਹੀਨੇ, ਮਤਲਬ ਟੋਟਲ 5 ਮਹੀਨੇ ਦੀ ਵੇਟਿੰਗ ਪੀਰੀਅਡ ਹੋ ਗਿਆ ਇੱਕ ਤਰ੍ਹਾਂ ਦਾ, ਜਦ ਤੱਕ ਬੰਦਾ ਕੋਲ ਰਹਿੰਦਾ ਨਹੀਂ, ਆਪਾਂ ਨੂੰ ਵੀ ਪਤਾ ਹੈਂਡ ਟੂ ਮਾਊਥ ਆ ਸਾਰੇ, ਤੇ ਉਹਨੂੰ ਕਿਵੇਂ ਵੇਖਦੇ ਹੋ ਤੁਸੀਂ?
ਜੇਕਰ ਦੇਖੋ ਇਹ ਭਰਾਵਾਂ ਦੇ ਸਾਰਿਆਂ ਜਿਹੜੇ ਜੈਨੂਅਨ ਲਏ ਹੋਏ ਲਾਇਸੈਂਸ ਦੇ, ਜੇ ਇਹਨਾਂ ਦੇ ਮਤਲਬ ਹੱਕ ਦੇ ਵਿੱਚ ਫੈਸਲਾ ਆਉਂਦਾ, ਫਿਰ ਤਾਂ ਚਲੋ ਉਦਾਂ ਹੀ AZ ਹੋ ਜਾਣਾ। ਜੇ ਇਹਨਾਂ ਨੂੰ ਰੀਟੈਸਟ ਦੀ ਵੀ ਕੋਈ ਆਪਸ਼ਨ ਦਿੰਦੇ ਆ, ਸਾਡੀ ਰਿਕੁਐਸਟ ਹੋਊਗੀ ਮਿਨਿਸਟਰੀ ਅੱਗੇ ਵੀ ਇਹਨਾਂ ਨੂੰ ਸਾਰਿਆਂ ਨੂੰ ਜਾਂ ਤਾਂ ਉਹ ਰੀਟੈਸਟ ਦੀ ਜਿਹੜੀ ਫੀਸ ਆ ਉਹਦੇ 'ਤੇ ਕੋਈ ਨੈਗੋਸ਼ੀਏਸ਼ਨ ਕੀਤੀ ਜਾਵੇ, ਜਾਂ ਵੀ ਮੰਨ ਲਓ ਕਿਸੇ ਸਕੂਲਾਂ ਦੇ ਵਿੱਚ ਜਿਨ੍ਹਾਂ ਤੋਂ ਪਹਿਲਾਂ ਲਾਇਸੈਂਸ ਲਏ ਸੀ, ਹੁਣ ਇਹਨਾਂ ਨੇ ਸਿੱਧਾ ਜਾ ਕੇ ਤਾਂ ਆਪ ਮਿਲ ਨਹੀਂ ਲਏ ਕਿਸੇ ਨੂੰ। ਜੇ ਵਿਚੋਲੇ ਵਿੱਚ ਹੈਗੇ ਸੀ, ਪੈਸਾ ਤਾਂ ਵਿਚੋਲਿਆਂ ਨੇ ਕਮਾਇਆ ਨਾ ਵਿੱਚੋਂ। ਜੇ ਮੰਨ ਲਓ 4500 ਦਿੱਤਾ ਕਿਸੇ ਨੂੰ, ਕਿਸੇ ਨੂੰ 6000 ਟੈਸਟ ਦਾ ਦਿੱਤਾ, ਉਹ ਸਾਰਾ ਉਹਨਾਂ ਦੇ ਵੀ ਹੁਣ ਜੇਬੇ ਪੈਣਾ ਚਾਹੀਦਾ। ਉਹ ਸਕੂਲਾਂ 'ਤੇ ਵੀ ਕਾਰਵਾਈ ਹੋਣੀ ਚਾਹੀਦੀ ਹੈ, ਕਿਉਂਕਿ ਸਟਿਲ ਸਕੂਲ ਬਹੁਤ ਨੇ ਜਿਹੜੇ ਚੱਲ ਵੀ ਰਹੇ ਨੇ। ਜੇਕਰ ਇਹਨਾਂ ਦਾ ਦੁਬਾਰੇ ਟੈਸਟ ਹੁੰਦੇ ਵੀ ਆ, ਤਾਂ ਇਹਨਾਂ ਦੀ ਜਿਹੜੀ ਪੁਰਾਣੀ ਜਾਂ ਫੀਸ ਆ ਜਾਂ ਕੁਛ ਆ, ਉਹਦੇ ਨਾਲ ਵੀ ਫਿਰ ਇਹਨਾਂ ਨੂੰ ਐਡਜਸਟਮੈਂਟ ਸੈਟਲਮੈਂਟ ਕਰਨੀ ਚਾਹੀਦੀ ਆ। ਜਾਂ ਫਿਰ ਜੇ ਨਵੇਂ ਸਿਰੋਂ ਇਹਨਾਂ ਨੇ ਦੁਬਾਰੇ ਕਲਾਸਾਂ ਲਾਉਣੀਆਂ ਨੇ ਹੁਣ ਜੀ ਤੋਂ ਬਾਅਦ, ਤਾਂ ਇਹਨਾਂ ਨਾਲ ਕੋਈ ਮਤਲਬ ਨੈਗੋਸ਼ੀਏਟ ਹੋਣਾ ਚਾਹੀਦਾ ਉਸ ਚੀਜ਼ ਦੇ ਵਿੱਚ।
ਸੰਧੂ ਸਾਹਿਬ, ਤੁਸੀਂ ਕਿਵੇਂ ਦੇਖਦੇ ਹੋ, ਜਿਵੇਂ ਉਹ ਬਾਈ ਆਪਣੇ ਵਿੱਚ ਆ ਕੇ ਉਹਨਾਂ ਨੇ ਦੱਸਿਆ ਸੀਗਾ ਵੀ ਸਕੂਲ ਮੈਂ ਤਾਂ ਜਿਹੜੇ ਸਕੂਲ ਤੋਂ ਲਿਆ, ਉਹਨਾਂ ਦਾ ਹਾਲੇ ਤੱਕ ਕੋਈ ਵੀ ਬੰਦੇ ਨੂੰ ਕੁਝ ਨਹੀਂ ਹੋਇਆ, ਜਿਵੇਂ ਇੱਧਰ ਬਾਈ ਖੜਾ, ਤੇ ਉਹਨੂੰ ਤੁਸੀਂ ਕਿਵੇਂ ਵੇਖਦੇ ਹੋ?
ਮੈਂ ਹੁਣੇ ਉਹੀ ਗੱਲ ਕਹਿਣ ਲੱਗਾ ਸੀ ਕਿ ਕੁਝ ਬਾਈ ਆਪਣੇ ਭਰਾ ਹੈਗੇ ਆ ਜਿਨ੍ਹਾਂ ਦੇ Licence ਸਸਪੈਂਡ ਕਰਤੇ, ਪਰ ਸਕੂਲ ਅਜੇ ਵੀ ਚੱਲ ਰਹੇ ਆ। ਸੋ ਚਲੋ ਸੇਖੋਂ ਨੇ ਗੱਲ ਦੱਸੀ, ਪਰ ਮੈਂ ਆਪਣੀ ਕਾਰ ਲਾਇਸੈਂਸ ਦੀ ਕੋਈ ਡਿਮਾਂਡ ਨਹੀਂ ਗੀ। They are the professionals, ਅਸੀਂ ਪ੍ਰੋਫੈਸ਼ਨਲ ਡਰਾਈਵਰ ਆ। ਸਾਨੂੰ 72 ਘੰਟਿਆਂ ਦੇ ਵਿੱਚ ਹੱਲ ਕਰਕੇ ਦਿੱਤਾ ਜਾਵੇ। ਮਿਨਿਸਟਰ ਸਾਹਿਬਾਨਾਂ ਨੂੰ ਆਪਾਂ ਜਿਹੜਾ ਆ ਕੋਈ ਵੇਖੋ ਕੋਈ ਓਹਲੇ ਵਾਲੀ ਗੱਲ ਨਹੀਂ ਹੈ ਕਿ ਹੁਣ ਆਪਾਂ ਕੋਈ ਹੋਰ ਗੱਲ ਕਰ ਰਹੇ ਹਾਂ ਜਾਂ ਉਹਨਾਂ ਦੇ ਹੁੰਦਿਆਂ ਕੋਈ ਹੋਰ ਗੱਲ ਕੀਤੀ ਸੀਗੀ। ਉਦੋਂ ਵੀ ਮੇਰੀ ਡਿਮਾਂਡ ਇਹੀ ਆ ਐਜ਼ ਏ ਟਰੱਕਰ ਕਿ ਲਾਇਸੈਂਸ ਜਿਹੜਾ 72 ਘੰਟਿਆਂ ਦੇ ਵਿੱਚ ਇਹਨਾਂ ਦੇ ਜਿਹੜੇ ਬਹਾਲ ਕਰਕੇ ਦਿੱਤੇ ਜਾਣ। ਜੇ ਨਹੀਂ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਫਿਰ ਧਰਨੇ ਵਾਲੇ ਰੂਪ ਦੇ ਵਿੱਚ ਵੀ ਸਾਨੂੰ ਵੇਖਣਗੇ। ਸਾਡੀਆਂ ਤੇ ਗੱਲਾਂ ਹੈਗੀਆਂ ਠੋਕ ਕੇ ਪਹਿਲੇ ਦਿਨ ਤੋਂ, ਜੇ ਇਹਨਾਂ ਦੇ ਨਾਲ ਖੜੇ ਆ, ਜੇ ਇਹ ਇਨੋਸੈਂਟ ਨੇ, ਇਹ ਨਹੀਂ ਹੈ ਕਿ ਅੱਜ ਇਹਨਾਂ ਨਾਲ ਆਏ ਫੋਟੋਆਂ ਕਰਾਈਆਂ ਤੇ ਅਸੀਂ ਘਰਾਂ ਨੂੰ ਚੱਲ ਗਏ ਤੇ ਇਹ ਘਰਾਂ ਨੂੰ ਚੱਲ ਗਏ। ਮੈਂ ਤੇ ਸੇਖੋਂ ਉਹਨਾਂ ਬੰਦਿਆਂ ਚੋਂ ਆ, ਬਾਈਜ਼ਨ ਦੀ ਸਟ੍ਰਾਈਕ ਹੋਈ ਸੀਗੀ, ਆਪਣੇ ਲੋਡ ਛੱਡ ਕੇ ਹਫਤਾ ਉੱਥੇ -30 ਡਿਗਰੀ ਦੇ ਵਿੱਚ ਵੀ ਬੈਠੇ ਰਹੇ। ਇੱਥੇ ਚੰਕਿਊਜ਼ੀ ਪਾਰਕ ਵੀ ਸਾਰਿਆਂ ਨੂੰ ਚੇਤੇ ਹੋਣਾ ਆ, ਜਿੱਦਣ ਆ ਗੱਲ ਚੱਲੀ ਸੀਗੀ ਨਾ, ਕਈਆਂ ਚੀਜ਼ਾਂ ਦੇ ਉੱਤੇ ਚਲੋ ਮੁੱਦੇ ਸੀਗੇ, ਉਹ ਵੀ ਆ ਕੇ -30 ਡਿਗਰੀ ਦੇ ਵਿੱਚ ਵੀ ਦਸੰਬਰ ਜਨਵਰੀ ਦੇ ਮਹੀਨਿਆਂ 'ਚ ਵੀ ਆ ਕੇ ਇਕੱਠ ਕੀਤੇ ਆ। ਕੋਈ ਇਦਾਂ ਦੀ ਗੱਲ ਨਹੀਂ ਹੈਗੀ। ਇਹਨਾਂ ਦੇ ਲਾਇਸੈਂਸ ਇਹਨਾਂ ਨੂੰ ਲੈ ਕੇ ਦੇਵਾਂਗੇ, ਇਹ ਇਹਨਾਂ ਦੇ ਨਾਲ ਵਾਅਦਾ ਆ। ਠੀਕ ਆ, ਆਪਾਂ 72 ਘੰਟੇ ਦੀ ਡਿਮਾਂਡ ਰੱਖੀ ਆਪਣੀ, ਕਿਉਂਕਿ ਜਿਹੜੀ ਗੌਰਮੈਂਟ ਹੁੰਦੀ ਆ ਨਾ, ਅਸੀਂ ਉਹਨਾਂ ਦੇ ਅੱਗੇ ਰਿਕੁਐਸਟ ਨਹੀਂ ਰੱਖ ਸਕਦੇ, ਅਸੀਂ ਉਹਨਾਂ ਅੱਗੇ ਡਿਮਾਂਡ ਰੱਖ ਸਕਦੇ ਹਾਂ। ਗੌਰਮੈਂਟਾਂ ਸਾਡੀਆਂ ਬਣਾਈਆਂ ਹੁੰਦੀਆਂ ਨੇ, ਅਸੀਂ ਉਹਨਾਂ ਨੂੰ ਜਿਹੜੇ ਬੰਦੇ ਕਹਿੰਦੇ ਡੈਪੂਟੇਸ਼ਨ ਲੱਗ ਜਾਣੀ ਫਲਾਂ ਲੱਗ ਜਾਣਾ, ਬਈ ਮੈਂ ਇੱਥੇ ਖੜਾ ਆ, ਮੈਂ ਬੋਲ ਰਿਹਾ ਆ, ਮੈਨੂੰ ਅਧਿਕਾਰ ਆ ਬੋਲਣ ਦਾ, ਮੈਂ ਬੋਲਦਾ ਆ, ਮੇਰੇ ਹੱਕ ਨੇ ਬਈ ਮੈਂ ਮੰਗ ਰਿਹਾ। ਮੈਂ ਤੁਹਾਡੇ ਕੋਲ ਕਿਹੜਾ ਕੋਈ ਵੱਖਰੀ ਚੀਜ਼ ਮੰਗਦਾ? ਲਾਇਸੈਂਸ ਲਏ ਆ, ਪੈਸੇ ਦਿੱਤੇ ਆ, ਪੂਰਾ ਸਰਕਲ ਕੀਤਾ ਆ, ਸਿਸਟਮ ਦੇ ਨਾਲ ਚੱਲੇ ਆ। ਜਿਨ੍ਹਾਂ ਨੇ ਉਹਨਾਂ ਦੇ ਸਕੂਲ ਤੁਸੀਂ ਬੰਦ ਨਹੀਂ ਕਰਨ ਦੇ। ਇੱਥੇ ਕਿੰਨੇ ਵੀਰ ਹੈਗੇ ਜਿਹੜੇ ਕਹਿੰਦੇ ਸਾਡੇ ਸਕੂਲ ਚੱਲੀ ਜਾਂਦੇ ਅਜੇ ਵੀ, ਇਹਦਾ ਲਾਇਸੈਂਸ ਕਿੱਦਾਂ ਸਸਪੈਂਡ ਕਰਤਾ ਵੀ ਇਹ ਕੋਈ ਘਰੋਂ ਬਣਾ ਕੇ ਲਿਆ? ਸੋ ਕਹਿਣ ਦਾ ਮਤਲਬ ਆ ਵੀ ਤਰੀਕੇ ਨਾਲ ਸਿਸਟਮ ਨੂੰ ਵੇਖੋ। ਇਹਨਾਂ ਦੀਆਂ ਸਾਰਿਆਂ ਦੀ ਡਿਟੇਲਾਂ ਮੈਂ ਨਹੀਂ ਕਹਿੰਦਾ ਮੈਂ ਹੁਣੇ ਭੇਜ ਦੇਣੀ ਆ ਜਾ ਕੇ, ਚਲੋ ਸਾਰਿਆਂ ਨੂੰ ਕੋਈ ਕਾਰੋਬਾਰ ਹੁੰਦੇ ਆ।
ਸੇਖੋਂ ਇਹਨਾਂ ਨੂੰ ਲੱਗੀ ਆ ਡਿਊਟੀ ਸਾਰਿਆਂ ਦੇ, ਜਿਨ੍ਹਾਂ ਨੂੰ ਇੱਕ ਨੰਬਰ ਇਸ਼ੂ ਕਰਾਂਗੇ, ਉੱਤੇ WhatsApp group ਬਣਾ ਕੇ ਜੋ ਵੀ ਆ ਕਰਕੇ ਸਾਰਾ ਇੱਕ ਦੋ ਦਿਨ ਦੇ ਵਿੱਚ ਵਿੱਚ ਇਹਨਾਂ ਨੂੰ ਡਾਟਾ ਭੇਜ ਦਾਂਗੇ। ਇੱਕ ਦੋ ਦਿਨ ਦੇ ਵਿੱਚ ਵਿੱਚ ਇਹਨਾਂ ਦੇ ਆਪਾਂ ਆਨਸਰ ਵੇਖਣੇ ਆ। ਨਹੀਂ ਤੇ ਇਹਨਾਂ ਨੂੰ ਵੀ ਪੁੱਛ ਕੇ ਵੇਖ ਲਓ ਵੀ ਇਹ ਸਾਰੇ ਧਰਨਾ ਲਾਉਣ ਨੂੰ ਹੀ ਅੱਜ ਤਿਆਰ ਸੀਗੇ, ਪਰ ਆਪਾਂ ਪਹਿਲੋਂ ਕਿਹਾ ਵੀ ਇੱਕ ਵਾਰੀ ਟੇਬਲ ਟਾਕ ਕਰ ਲਈਏ। ਇਹ ਸਾਡੀ ਟੇਬਲ ਟਾਕ ਸੀਗੀ, ਇੱਕ ਆਪਣੀ ਆਪਾਂ ਡਿਮਾਂਡ ਰੱਖਤੀ ਆ। ਜੇ ਨਹੀਂ ਕਰਨਗੇ, ਹਾਂ, ਇਹਨਾਂ ਚੋਂ ਜਿਹੜੇ ਬੰਦੇ ਗਲਤ ਨੇ ਉਹਨਾਂ ਨੂੰ ਤੁਸੀਂ ਬਿਲਕੁਲ ਡਿਫਾਈਨ ਕਰੋ, ਉਹਨਾਂ ਨੂੰ ਤੁਸੀਂ ਸਾਡੇ ਵੱਲੋਂ ਜਿਹੜੀ ਮਰਜ਼ੀ ਸਜ਼ਾ ਲਾਓ। ਜਿਹੜਾ ਵੀਰ ਭਰਾ ਕਹਿੰਦਾ ਨਾ ਕਿ ਮੈਂ ਬਿਲਕੁਲ ਸਹੀ ਆ, ਪਰ ਬਾਅਦ ਚ ਗਲਤ ਨਿਕਲਦਾ ਆ, ਬਈ ਸਾਡੇ ਵੱਲੋਂ ਜੋ ਬਣਦੀ ਕਾਰਵਾਈ ਆ ਉਹ ਕਰੋ। ਅਸੀਂ ਐ ਨਹੀਂ ਕਹਿੰਦੇ ਕਿ ਅਸੀਂ ਕੋਈ ਰੱਬ ਆ ਕਿ ਅਸੀਂ ਜੋ ਕਹਿਤਾ ਉਹੀ ਹੋਣਾ ਆ। ਜਿਹੜੇ ਸਹੀ ਬੰਦੇ ਨੇ ਉਹਨਾਂ ਦੇ 72 ਘੰਟਿਆਂ ਦੇ ਵਿੱਚ ਲਾਇਸੈਂਸ ਬਹਾਲ ਕਰਕੇ ਦਿਓ, ਉਹਨਾਂ ਦੀ ਰੋਟੀ ਚੱਲਦੀ ਕਰੋ। ਧੰਨਵਾਦ।
ਇੱਕ ਉਹ ਜਿਹੜਾ ਨੰਬਰ ਦੱਸ ਰਹੇ ਸੀ, ਟੋਟਲ ਨੰਬਰ ਕੋਈ 1200 ਕਹੀ ਜਾਂਦਾ, ਕੋਈ 12,000 ਕਹੀ ਜਾਂਦਾ, ਕੋਈ ਟੋਟਲ ਨੰਬਰ ਕੋਈ ਹੈ ਫਿਗਰ ਆਊਟ ਵੀ ਇੰਨਾ ਕੁ ਜਾਣਿਆਂ ਦੇ ਹੀ ਸਸਪੈਂਡ ਹੋਏ ਨੇ?
ਅਕੋਰਡਿੰਗ ਟੂ ਮਿਨਿਸਟਰੀ ਜਿਹੜਾ 185 ਕੁ ਲੈਟਰਾਂ ਜਿਹੜੀਆਂ ਨੇ ਉਹ ਅੰਟੇਰੀਓ ਲੈਵਲ, ਅੰਟੇਰੀਓ ਦੀਆਂ ਆਪਣਾ ਜਿਹੜਾ ਜਿੰਨਾ ਏਰੀਆ ਇਹਨਾਂ ਨੇ ਕਵਰ ਕੀਤਾ ਆ, ਵੀ ਜਿੰਨਾ ਰੌਲਾ ਪੈ ਰਿਹਾ 1200 ਕੋਈ 12,000 ਕਹੀ ਜਾਂਦਾ, ਸਿਰਫ 185 ਲੈਟਰਾਂ ਨਿਕਲੀਆਂ ਨੇ। ਉਹ ਉਹਨਾਂ ਦੇ ਉੱਤੇ ਵਰਕ ਕਰਦੇ। 185 ਦੇ ਵਿੱਚੋਂ ਜਿਹੜੇ ਬੰਦੇ ਆ ਉਹ ਜਿੰਨੇ ਵੀ ਆ ਤੁਹਾਡੇ ਸਾਹਮਣੇ ਵੀ, ਬਾਕੀ ਉਹ ਆ ਖੜੇ ਨੇ। ਕੋਈ ਮਜਬੂਰੀਆਂ ਹੁੰਦੀਆਂ, ਕੋਈ ਕੰਮ ਤੇ ਗਿਆ ਹੋਊਗਾ, ਕਿਸੇ ਕੋਲ ਨਹੀਂ ਆਇਆ ਗਿਆ, ਜਾਂ ਕੋਈ ਘਰੇ ਕੋਈ ਕਿਸੇ ਦੇ ਪ੍ਰੋਬਲਮ ਆ, ਜਾਂ ਹੋ ਸਕਦਾ ਕਿਸੇ ਨੂੰ ਵਿਚਾਰੇ ਨੂੰ ਕੋਈ ਫੈਕਟਰੀ 'ਚ ਹੀ ਅੱਜ ਦਾ ਦਿਨ ਕੋਈ ਔਨ ਕਾਲ ਕੋਈ ਚੱਲ ਗਿਆ ਹੋਵੇ ਜਾਂ ਕੁਛ ਵੀ ਆ। ਇਹਨਾਂ ਨੇ ਯਾਰ ਹੁਣ ਕੰਮ ਤੇ ਕਿਤੇ ਕਰਨਾ ਹੀ ਆ ਨਾ। ਹੁਣ ਇਹਨਾਂ ਚੋਂ ਕਿੰਨੇ ਬੰਦੇ ਜਿਹੜੇ ਵਿਚਾਰੇ ਮੇਰੇ ਵਰਗੇ ਮੁੜ ਕੇ ਫੈਕਟਰੀਆਂ 'ਚ ਧੱਕੇ ਖਾਣ ਨੂੰ ਤਿਆਰ ਹੋਏ ਬੈਠੇ ਆ, ਘਰ ਤੇ ਚਲਾਉਣਾ ਨਾ ਕਿਸੇ ਨੇ। ਹੁਣ ਇਹਨਾਂ ਨੇ ਤਾਂ ਇੱਕ ਚਿੱਠੀ ਕੱਢਤੀ ਵੀ ਅਸੀਂ 90 ਦਿਨਾਂ ਦੇ ਵਿੱਚ ਵੇਖਾਂਗੇ ਜੀ। 90 ਦਿਨਾਂ 'ਚ ਤੁਸੀਂ ਇਹਨਾਂ ਦੇ ਹਾਲਾਤ ਵੇਖ ਲਿਓ ਕੀ ਬਣਨੇ ਆ। ਸੋ ਇਹਨਾਂ ਦਾ ਸਾਥ ਕੌਣ ਦਊਗਾ? ਅਸੀਂ ਇਸੇ ਕਰਕੇ ਤੇ ਕਹਿੰਦੇ ਆ, ਤੁਸੀਂ ਆ, ਨਿਤਿਨ ਜੀ ਆ, ਜਾਂ ਆਪਣੇ ਭਰਾ ਜਿਹੜੇ ਮੀਡੀਆ ਵਾਲੇ ਸਾਡੇ ਨਾਲ ਖੜਦੇ ਆ ਕੇ, ਉਹਨਾਂ ਦਾ ਅਸੀਂ ਦਿਲੋਂ ਸਤਿਕਾਰ ਕਰਦੇ ਆ ਵੀ ਸਾਡਾ ਸੁਨੇਹਾ ਤੇ ਅੱਗੇ ਪਹੁੰਚਾਉਂਦੇ ਆ ਨਾ।
ਧੰਨਵਾਦ ਬਾਈ ਜੀ।
ਹਾਂਜੀ, thank you ਜੀ।
ਸੋ ਤੁਸੀਂ ਦੇਖਿਆ ਕਿਸ ਤਰ੍ਹਾਂ ਜਿਹੜੇ ਪ੍ਰਮਿਤ ਸਰਕਾਰੀਆ ਮਿਨਿਸਟਰ ਨੇ, ਉਹਨਾਂ ਕੰਨੀਓਂ ਇਹ ਵਿਸ਼ਵਾਸ ਦਿਵਾਇਆ ਗਿਆ ਵੀ ਤੁਹਾਡੇ ਜੇ ਲਾਇਸੈਂਸ ਤੁਹਾਨੂੰ ਲੱਗਦਾ ਵੀ ਤੁਹਾਡੇ ਜੈਨੂਅਨ ਤੁਸੀਂ ਲਏ ਆ, ਤਾਂ ਸਾਨੂੰ ਇੱਕ ਮੇਲ ਕਰੋ, ਸਾਨੂੰ ਡਾਕੂਮੈਂਟ ਨਾਲ ਅਟੈਚ ਕਰਕੇ ਸਾਨੂੰ ਭੇਜੋ, ਫਿਰ ਅਸੀਂ ਉਹ ਇਨਵੈਸਟੀਗੇਸ਼ਨ ਕਰਾ ਕੇ ਅਸੀਂ ਤੁਹਾਡੇ ਲਾਇਸੈਂਸ ਬਹਾਲ ਕਰਨ ਦੀ ਕੋਸ਼ਿਸ਼ ਕਰਾਂਗੇ। ਕਿਉਂਕਿ ਉਹ ਕਹਿੰਦੇ ਵੀ ਇਨਵੈਸਟੀਗੇਸ਼ਨ ਇੱਕ ਦਿਨ 'ਚ ਨਹੀਂ ਹੋਈ, ਕਈ ਮਹੀਨਿਆਂ ਦੀ ਇਨਵੈਸਟੀਗੇਸ਼ਨ ਸੀ, ਤਾਂ ਹੀ ਇਹ ਕਦਮ ਚੱਕੇ ਗਏ ਆ। ਪਰ ਉਹਦੇ ਵਿੱਚ ਦੂਜੇ ਪਾਸੇ ਦੇਖਿਆ ਜਾਵੇ, ਜਿਵੇਂ ਇੱਥੇ ਸੇਖੋਂ ਹੋਣੇ, ਸੰਧੂ ਹੋਣੇ, ਉਹਨਾਂ ਨੇ ਕਿਹਾ ਵੀ ਅਸੀਂ 72 ਘੰਟੇ ਦਾ ਉਹਨਾਂ ਨੂੰ ਇੱਕ ਟਾਈਮ ਦਿੱਤਾ ਵਾ ਵੀ 72 ਘੰਟੇ ਦੇ ਵਿੱਚ ਇਹ ਲਾਇਸੈਂਸ ਦੁਬਾਰਾ ਸਾਰੀ ਜਾਣਕਾਰੀ ਜਿਹੜੀ ਸਾਰੀ ਆਪਣੀ ਇਨਵੈਸਟੀਗੇਸ਼ਨ ਕਰਕੇ ਉਹਨਾਂ ਨੂੰ ਬਹਾਲ ਕੀਤਾ ਜਾਵੇ, ਕਿਉਂਕਿ ਇਸ ਵਕਤ ਕਈਆਂ ਕੋਲੇ, ਮਤਲਬ ਕਈਆਂ ਕੋਲੇ ਕੀ ਸਾਰਿਆਂ ਕੋਲ ਹੀ ਗੱਡੀਆਂ ਤੱਕ ਦੇ Licence ਹੈ ਨਹੀਂ, ਔਰ ਉਹਨਾਂ ਦੀ ਪ੍ਰੋਬਲਮ ਇਹ ਹੈ ਵੀ ਉਹਨਾਂ ਦੇ ਘਰਾਂ ਦੀ ਚਾਹੇ ਮੌਰਗੇਜ ਲਾ ਲਈਏ, ਕਿਸੇ ਦੇ ਵਾਈਫ ਪ੍ਰੈਗਨੈਂਟ ਆ, ਉਹਨਾਂ ਨੇ ਜਾਣਾ ਕੋਈ ਗਰੋਸਰੀ ਲੈਣ ਕਿਤੇ ਵੀ, ਉਹ ਕਹਿੰਦੇ ਵੀ ਅਸੀਂ ਤਾਂ ਬਿਲਕੁਲ ਹੀ ਹੈਂਡੀਕੈਪ ਹੋ ਕੇ ਬਹਿ ਗਏ ਹਾਂ। ਸਾਨੂੰ ਇਹ ਵਿਸ਼ਵਾਸ ਦਿਵਾਇਆ ਜਾਵੇ ਸਾਡਾ ਵੀ ਜਿਹੜੇ ਲਾਇਸੈਂਸ ਆ ਇਹ ਬਹਾਲ ਕੀਤੇ ਜਾਣਗੇ ਜਲਦੀ ਤੋਂ ਜਲਦੀ, ਵੀ ਨਹੀਂ ਅਸੀਂ ਵੀ ਇਸ ਤਰ੍ਹਾਂ ਦੇ ਆਪਣੇ ਵੀ ਕਦਮ ਚੱਕਣ ਨੂੰ ਮਤਲਬ ਤਿਆਰ ਆ ਵੀ ਜਿਹਦੇ ਨਾਲ ਫਿਰ ਕੱਲ੍ਹ ਨੂੰ ਆਪਾਂ ਨੂੰ ਕਮਿਊਨਿਟੀ ਇਹ ਕਹਿੰਦੀ ਹੈ ਜੀ ਇਹਨਾਂ ਨੇ ਧਰਨੇ ਲਾਤੇ, ਉਹ ਲਾਤੇ, ਉਹ ਕਹਿੰਦੇ ਸਾਡੇ ਕੋਲੇ ਕੋਈ ਹੋਰ ਰਾਹ ਸਾਨੂੰ ਦਿਖ ਨਹੀਂ ਰਿਹਾ। ਸੋ ਦੇਖਦੇ ਹਾਂ ਜੀ ਕੀ ਹੁੰਦਾ, ਅਗਲੀ ਅਪਡੇਟ ਦੇ ਨਾਲ ਫਿਰ ਰੂਬਰੂ ਹੋਵਾਂਗੇ। ਫਿਲਹਾਲ ਦੇ ਲਈ ਇੰਨਾ ਹੀ। ਕੈਮਰਾਮੈਨ ਪ੍ਰਿਤਪਾਲ ਦੇ ਨਾਲ Bhupinder Grewal, Daily Post Punjabi, Brampton, Canada.